ਦਰਸ਼ਨ ਕਰੋ ਜੀ ਗੁਰਦੁਆਰਾ ਅੜੀਸਰਸਾਹਿਬ, ਦਿਨ ਐਤਵਾਰ 7 ਜੁਲਾਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਗੁਰਦੁਆਰਾ ਅੜੀਸਰਸਾਹਿਬ, ਪਿੰਡ ਧੌਲਾ। ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸਨ। ਦਰਸ਼ਨ ਕਰੋ, ਅੱਜ ਦਿਨ ਐਤਵਾਰ 7 ਜੁਲਾਈ ਦੇ ਕਾਊਂਟਰ। ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਦਰਸ਼ਨ ਕਰਵਾਵਾਂ ਗੁਰਦੁਆਰਾ ਅੜੀਸਰਸਾਹਿਬ। ਗੁਰਦੁਆਰਾ ਅੜੀਸਰਸਾਹਿਬ, ਪਾਤਸ਼ਾਹੀ ਨੌਵੀਂ।
ਸੰਗਤ ਆਉਣ ਲੱਗ ਗਈ ਸੀ।
ਗੁਰਦੁਆਰਾ ਅੜੀਸਰਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਦਿਨ ਐਤਵਾਰ 7 ਜੁਲਾਈ। ਦਰਸ਼ਨ ਕਰੋ ਜੀ।
ਸਰੋਵਰ ਦੇ ਦਰਸ਼ਨ ਕਰੋ ਜੀ।
ਸਰੋਵਰ ਦੇ ਨਾਲ ਹੀ ਲੰਗਰ ਹਾਲ ਹੈ। ਗੁਰਦੁਆਰਾ ਅੜੀਸਰਸਾਹਿਬ ਲੰਗਰ ਹਾਲ, 7 ਜੁਲਾਈ ਦਿਨ ਐਤਵਾਰ 2024। ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਸ਼ਰਧਾ ਲੰਗਰ ਛਕਦੀਆਂ ਹਨ। ਗੁਰਦੁਆਰਾ ਅੜੀਸਰ ਲੰਗਰ ਹਾਲ, ਸੰਗਤਾਂ ਬਹੁਤ ਹੀ ਪਿਆਰ ਨਾਲ ਲੰਗਰ ਛਕਦੀਆਂ ਹਨ ਬੈਠ ਕੇ। ਜੂਠੇ ਬਰਤਨਾਂ ਦੀ ਸੇਵਾ ਬਹੁਤ ਹੀ ਸ਼ਰਧਾ ਨਾਲ ਕੀਤੀ ਜਾਂਦੀ ਹੈ। ਲੰਗਰ ਵਾਲੀਆਂ ਮਸ਼ੀਨਾਂ। ਪ੍ਰਸ਼ਾਦਾ ਬਹੁਤ ਹੀ ਸ਼ਰਧਾ ਨਾਲ ਤਿਆਰ ਕੀਤਾ ਜਾਂਦਾ ਹੈ। ਸੇਵਾਦਾਰ ਸੇਵਾ ਕਰਦੇ ਹੋਏ। ਬੀਬੀਆਂ ਪ੍ਰਸ਼ਾਦਿਆਂ ਨੂੰ ਘਿਓ ਲਾਉਂਦੇ ਹੋਏ ਤੇ ਮਾਇਆ ਦੀ ਸੇਵਾ, ਲੱਡੂਆਂ ਦਾ ਪ੍ਰਸ਼ਾਦ। ਗੁਰਦੁਆਰਾ ਅੜੀਸਰਸਾਹਿਬ ਪਾਤਸ਼ਾਹੀ ਨੌਵੀਂ ਦਰਸ਼ਨ ਕਰੋ ਜੀ, 7 ਜੁਲਾਈ ਦਿਨ ਐਤਵਾਰ। ਆਪਣੇ ਚੈਨਲ ਨਾਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। Happy vlogs 19, ਧੰਨਵਾਦ।